ਸਿੰਕ ਬਲਾਕੇਜ ਦੂਰ ਕਰਨਾ, ਰਿਮੂਵਲ ਆਫ ਸਿੰਕ ਬਲਾਕੇਜ। ਘਰਾਂ ਵਿੱਚ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਹੈ ਕਿਚਨ ਸਿੰਕ ਅਤੇ ਇੱਥੇ ਹੀ ਸਾਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਿੰਕ ਵਿੱਚ ਪਾਣੀ ਜਮ੍ਹਾਂ ਹੋਣਾ, ਬਲਾਕੇਜ, ਲੀਕੇਜ। ਕਦੇ-ਕਦੇ ਤਾਂ ਜਮ੍ਹਾਂ ਹੋਣ ਵਾਲੇ ਪਾਣੀ ਦੇ ਪ੍ਰੈਸ਼ਰ ਦੇ ਕਾਰਨ ਪਾਣੀ ਸਿੰਕ ਪਾਈਪ ਤੋਂ ਨਿਕਲ ਕੇ ਫਰਸ਼ ਤੇ ਆ ਜਾਂਦਾ ਹੈ। ਇਸ ਪਾਣੀ ਵਿੱਚ ਬਦਬੂ ਆਉਂਦੀ ਹੈ। ਸਿੰਕ ਵਿੱਚ ਪਾਣੀ ਜ਼ਿਆਦਾ ਦੇਰ ਤੱਕ ਜਮ੍ਹਾਂ ਰਿਹਾ ਤਾਂ ਸੜ ਜਾਣ ਨਾਲ ਉਸ ਵਿੱਚ ਕੀਟਾਣੂ, ਬੈਕਟੀਰੀਆ ਪੈਦਾ ਹੋ ਜਾਂਦੇ ਹਨ। ਆਓ ਦੇਖਦੇ ਹਾਂ ਕਿ ਸਿੰਕ ਵਿੱਚ ਪਾਣੀ ਜਮ੍ਹਾਂ ਹੋਣ ਦੇ ਕਾਰਨ ਕੀ ਹਨ ਅਤੇ ਇਸ ਦਾ ਹੱਲ ਕੀ ਹੈ। ਅਕਸਰ ਸਿੰਕ ਵੇਸਟ ਕਪਲਿੰਗ ਦੇ ਉੱਪਰ ਚੌਲਾਂ ਦੇ ਕਣ, ਸਬਜ਼ੀਆਂ ਦੇ ਛਿਲਕੇ, ਵੈਜੀਟੇਬਲਸ ਅਤੇ ਵਾਲ, ਹੇਅਰ ਆਦਿ ਜਮ੍ਹਾਂ ਹੋ ਜਾਂਦੇ ਹਨ। ਇਸ ਕਚਰੇ ਦੇ ਜਮ੍ਹਾਂ ਹੋਣ ਦੇ ਪਾਣੀ ਨਿਕਲਣ ਦਾ ਰਸਤਾ ਬੰਦ, ਬਲੌਕ ਹੋ ਜਾਂਦਾ ਹੈ। ਕਪਲਿੰਗ ਦੇ ਉੱਪਰ ਦਾ ਕਚਰਾ ਸਾਫ਼ ਕਰਨ ਤੇ ਇਹ ਬਲੌਕੇਜ ਤੁਰੰਤ ਹਟ ਜਾਂਦੀ ਹੈ। ਕਦੇ-ਕਦੇ ਸਿੰਕ ਪਾਈਪ ਜਾਂ ਡਰੇਨੇਜ ਪਾਈਪ ਵਿੱਚ ਵੀ ਕਚਰਾ ਜਮ੍ਹਾਂ ਹੋ ਜਾਂਦਾ ਹੈ। ਇਸ ਕਾਰਨ ਵੀ ਬਲੌਕੇਜ ਹੁੰਦਾ ਹੈ। ਸਭ ਤੋਂ ਪਹਿਲਾਂ ਆਪਣਾ ਦਸਤਾਨੇ, ਸੇਫਟੀ ਗਲਵਜ਼ ਪਹਿਨ ਲਓ। ਹੁਣ ਕਪਲਿੰਗ ਦੇ ਉੱਪਰ ਜਮ੍ਹਾਂ ਕਚਰਾ ਕੱਢੋ। ਫਿਰ ਵੀ ਜੇ ਪਾਣੀ ਨਹੀਂ ਜਾ ਰਿਹਾ ਤਾਂ ਅਸੀਂ ਪਲੰਜ਼ਰ ਦੀ ਵਰਤੋਂ ਕਰਾਂਗੇ। ਪਲੰਜ਼ਰ ਦੇ ਕੈਪ ਤੇ ਸਿੰਕ ਵੇਸਟ ਕਪਲਿੰਗ ਤੇ ਰੱਖੋ। ਡੰਡੇ ਨੂੰ ਹੇਠਾਂ ਦਬਾਓ, ਫਿਰ ਉੱਪਰ ਖਿੱਚਣ ਦੀ ਕੋਸ਼ਿਸ਼ ਕਰੋ। ਇਸ ਨਾਲ ਹਵਾ ਦਾ ਦਬਾਅ, ਏਅਰ ਪ੍ਰੈਸ਼ਰ ਤਿਆਰ ਹੋਵੇਗਾ ਅਤੇ ਪਾਣੀ ਅਤੇ ਉਸ ਵਿੱਚ ਫਸਿਆ ਕਚਰਾ ਬਾਹਰ ਨਿਕਲ ਜਾਵੇਗਾ। ਬਾਜ਼ਾਰ ਵਿੱਚ ਪਾਈਪ ਵਿੱਚ ਜਮ੍ਹਾਂ ਕਚਰੇ ਨੂੰ ਕੱਢਣ ਲਈ ਕੈਮੀਕਲ ਪਾਊਡਰ ਵੀ ਮਿਲਦਾ ਹੈ, ਪਰ ਉਸ ਨਾਲ ਪਾਈਪ ਵਿੱਚ ਜਮ੍ਹਾਂ ਹੋਇਆ ਕਚਰਾ ਠੀਕ ਤਰ੍ਹਾਂ ਨਾਲ ਨਿਕਲ ਨਹੀਂ ਪਾਉਂਦਾ ਅਤੇ ਕਈ ਵਾਰ ਉਸ ਨਾਲ ਪਾਈਪ ਨੂੰ ਵੀ ਨੁਕਸਾਨ ਪਹੁੰਚ ਸਕਦਾ ਹੈ। ਇਸ ਲਈ ਚੰਗਾ ਹੈ ਪਲੰਜ਼ਰ ਦੀ ਵਰਤੋਂ ਕਰੋ। ਹੁਣ ਤੁਸੀਂ ਵੀ ਆਸਾਨੀ ਨਾਲ ਸਿੰਕ ਬਲਾਕੇਜ ਕੱਢ ਸਕਦੇ ਹੋ।